ਹਾਲੇਲੂਇਆ। ਆਓ ਅਸੀਂ ਅੱਜ ਸਵੇਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਮੇਰੇ ਮਹਾਨ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਖੁਦਾਵੰਦ। ਪ੍ਰਭੂ ਜੀ, ਅੱਜ ਦਾ ਨਵਾਂ ਦਿਨ ਦਿਖਾਇਆ, ਇਸ ਨਵੇਂ ਦਿਨ ਦੇ ਲਈ, ਨਵੀਂ ਆਸ਼ੀਸ਼ ਬਰਕਤ ਦੇ ਲਈ ਤੇਰਾ ਧੰਨਵਾਦ ਆ। ਖੁਦਾਵੰਦਾ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ, ਤੂੰ ਰਹਿਮ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ। ਤੇਰੇ ਕੀਤਿਆਂ ਸਭ ਕੁਝ ਹੋ ਸਕਦਾ ਮੇਰੇ ਪ੍ਰਭੂ ਜੀ, ਤੇਰਾ ਧੰਨਵਾਦ ਆ। ਖੁਦਾਵੰਦਾ, ਅੱਜ ਦਾ ਜੋ ਵਚਨ ਹੋਵੇ ਤੇਰੇ ਵੱਲੋਂ ਹੋਵੇ ਮੇਰੇ ਮਹਾਨ ਪਰਮੇਸ਼ਵਰ, ਤੂੰ ਦਇਆ ਕਰਨੀ। ਪਵਿੱਤਰ ਆਤਮਾ ਜੀ, ਬੋਲਣ ਦੇ ਵਿੱਚ ਮਦਦ ਅਗਵਾਈ ਕਰਨੀ। ਖੁਦਾਵੰਦਾ, ਤੇਰਾ ਧੰਨਵਾਦ ਮੇਰੇ ਪ੍ਰਭੂ, ਜਿਸ ਵਚਨ ਦੇ ਜ਼ਰੀਏ ਆਸ਼ੀਸ਼ ਬਰਕਤ ਆਵੇ ਮੇਰੇ ਪਿਤਾ, ਤੇਰਾ ਅਨੁਗ੍ਰਹਿ ਉਤਰੇ ਮੇਰੇ ਪ੍ਰਭੂ ਜੀ, ਤੇਰਾ ਅਭਿਸ਼ੇਕ ਉਤਰੇ ਮੇਰੇ ਖੁਦਾਵੰਦਾ। ਤੂੰ ਦਇਆ ਕਰੀ, ਆਪਣੇ ਬੱਚਿਆਂ ਤੇ ਤਰਸ ਕਰ। ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਰੋਮੀਓ 5:8। ਪਰਮੇਸ਼ਰ ਦਾ ਵਚਨ ਪੜ੍ਹਾਂਗੇ। ਪਰ ਪਰਮੇਸ਼ਵਰ ਆਪਣਾ ਪਿਆਰ ਸਾਡੇ ਉੱਤੇ ਇਸ ਤਰ੍ਹਾਂ ਪ੍ਰਗਟ ਕਰਦਾ ਹੈ ਕਿ ਜਦੋਂ ਅਸੀਂ ਪਾਪੀ ਹੀ ਸੀ ਤਾਂ ਮਸੀਹ ਸਾਡੇ ਲਈ ਮਰਿਆ। ਹਾਲੇਲੂਇਆ। ਵਚਨ ਵਿੱਚ ਕੀ ਲਿਖਿਆ ਹੈ? ਪਰਮੇਸ਼ਰ ਨੇ ਮਨੁੱਖ ਜਾਤੀ ਦੇ ਲਈ ਆਪਣੇ ਪਿਆਰ ਨੂੰ ਪ੍ਰਗਟ ਕੀਤਾ। ਜਦੋਂ ਇਨਸਾਨ ਪਾਪੀ ਹੀ ਸੀ, ਉਸ ਪ੍ਰਭੂ ਯੀਸ਼ੂ ਨੇ ਸਾਡੇ ਪਾਪਾਂ ਦੇ ਲਈ ਆਪਣੀ ਜਾਨ ਦਿੱਤੀ। ਇਹ ਕੀ ਹੈ? ਸਾਰੀ ਮਨੁੱਖ ਜਾਤੀ ਦੇ ਪ੍ਰਤੀ ਪਰਮੇਸ਼ਰ ਦਾ ਪਿਆਰ ਜੋ ਉਸਨੇ ਸਾਡੇ ਨਾਲ ਕੀਤਾ। ਹਾਲੇਲੂਇਆ। ਇਨਸਾਨ ਪਰਮੇਸ਼ਰ ਦੇ ਯੋਗ ਹੀ ਨਹੀਂ ਸੀ, ਉਹ ਪਰਮੇਸ਼ਰ ਦੀ ਹਜ਼ੂਰੀ ਵਿੱਚ ਖੜ੍ਹਨ ਦੇ ਲਾਇਕ ਹੀ ਨਹੀਂ ਸੀ, ਪਰ ਫਿਰ ਵੀ ਪਰਮੇਸ਼ਰ ਨੇ ਸਾਰੀ ਮਨੁੱਖ ਜਾਤੀ ਦੇ ਲਈ ਆਪਣਾ ਬਲੀਦਾਨ ਦਿੱਤਾ। ਉਸਨੇ ਮਨੁੱਖ ਜਾਤੀ ਨਾਲ ਅਜਿਹਾ ਪਿਆਰ ਕੀਤਾ, ਉਸਨੇ ਸਾਡੇ ਗੁਨਾਹਾਂ ਦੇ, ਸਾਡੇ ਪਾਪਾਂ ਦੇ ਬਦਲੇ ਪ੍ਰਭੂ ਯੀਸ਼ੂ ਮਸੀਹ ਨੂੰ ਬਲੀਦਾਨ ਦੇ ਰੂਪ ਵਿੱਚ ਇਸ ਜਗਤ ਦੇ ਵਿੱਚ ਭੇਜ ਦਿੱਤਾ। ਪ੍ਰਭੂ ਨੇ ਸਾਡੇ ਪਾਪਾਂ ਦੇ ਲਈ ਆਪਣਾ ਬਲੀਦਾਨ ਦਿੱਤਾ। ਉਸਨੇ ਸਾਡੇ ਸਾਰੇ ਗੁਨਾਹਾਂ ਤੋਂ ਸਾਨੂੰ ਆਜ਼ਾਦ ਕੀਤਾ। ਸਾਡੇ ਲਾਲ ਰੰਗ ਦੇ ਸਾਰੇ ਪਾਪ ਉਸਨੇ ਆਪਣੇ ਖੂਨ ਦੇ ਨਾਲ ਧੋ ਕੇ ਚਿੱਟੇ ਕਰ ਦਿੱਤੇ। ਇਹ ਕੀ ਸੀ? ਇਹ ਪਰਮੇਸ਼ਰ ਦਾ ਪਿਆਰ ਸੀ ਸਾਡੇ ਲਈ, ਸਾਰੀ ਮਨੁੱਖ ਜਾਤੀ ਦੇ ਲਈ। ਉਹਨੇ ਸਾਡੇ ਨਾਲ ਅਜਿਹਾ ਪਿਆਰ ਕੀਤਾ ਕਿ ਆਪਣੇ ਇਕਲੌਤੇ ਪੁੱਤਰ ਦਾ ਵੀ ਸਰਫਾ ਨਾ ਕੀਤਾ। ਉਹਦਾ ਪਿਆਰਾ ਪੁੱਤਰ ਸੀ, ਉਹ ਵੀ ਨਹੀਂ ਉਹਨੇ ਆਪਣੇ ਕੋਲ ਰੱਖਿਆ, ਉਹ ਵੀ ਉਹਨੇ ਸਾਡੇ ਲਈ, ਮਨੁੱਖ ਜਾਤੀ ਦੇ ਲਈ ਦੇ ਦਿੱਤਾ, ਕਿਉਂਕਿ ਸਾਡੇ ਪਾਪ ਬਹੁਤ ਸੀ, ਸਾਡੇ ਗੁਨਾਹ ਬਹੁਤ ਸੀ। ਪਰਮੇਸ਼ਰ ਦਾ ਪਿਆਰ ਦੇਖੋ ਸਾਡੇ ਲਈ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਉਹਦੇ ਵਚਨ ਨੂੰ ਮੰਨਣ ਲਈ ਹੀ ਤਿਆਰ ਨਹੀਂ ਹਾਂ। ਅੱਜ ਸਾਨੂੰ ਚਰਚ ਵਿੱਚ ਪ੍ਰਭੂ ਦਾ ਦਾਸ ਕੁਛ ਬੋਲ ਦੇਵੇ ਤਾਂ ਸਾਡੇ ਮੂੰਹ ਬਣ ਜਾਂਦੇ ਆ। ਚਰਚ ਵਿੱਚ ਸਾਨੂੰ ਬੈਠਣ ਲਈ ਕੁਰਸੀ ਨਾ ਮਿਲੇ ਤਾਂ ਅਸੀਂ ਅਗਲੇ ਐਤਵਾਰ ਚਰਚ ਹੀ ਨਹੀਂ ਆਉਂਦੇ। ਸਾਡੇ ਵਿੱਚ ਪਿਆਰ ਕਿੱਥੇ ਆ ਪਰਮੇਸ਼ਰ ਦੇ ਲਈ? ਪਰ ਪ੍ਰਭੂ ਨੇ ਸਾਡੇ ਨਾਲ ਬਿਨਾਂ ਕਿਸੇ ਸ਼ਰਤ ਦੇ ਪਿਆਰ ਕੀਤਾ। ਉਹਨੇ ਕੋਈ ਸ਼ਰਤ ਨਹੀਂ ਰੱਖੀ ਸਾਡੇ ਨਾਲ।
ਕਿਉਂਕਿ ਉਹਦਾ ਪਿਆਰ ਸੀਗਾ ਜਿਹੜਾ ਨਿਸਵਾਰਥ ਸੀ, ਕੋਈ ਸਵਾਰਥ ਨਹੀਂ ਸੀ ਉਹਦਾ ਆਪਣੇ ਨਾਲ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਆਪਣੇ ਸਵਾਰਥ ਦੇ ਲਈ ਜਾਂਦੇ ਹਾਂ ਕਿ ਜੇ ਪਰਮੇਸ਼ਰ ਮੈਨੂੰ ਆਹ ਦੇਊਗਾ ਤਾਂ ਮੈਂ ਚਰਚ ਜਾਊਂਗਾ, ਜੇ ਪਰਮੇਸ਼ਰ ਮੇਰੀ ਆਹ ਪ੍ਰਾਰਥਨਾ ਸੁਣੂਗਾ ਤਾਂ ਮੈਂ ਚਰਚ ਜਾਊਂਗਾ। ਨਹੀਂ, ਇਹ ਪਿਆਰ ਨਹੀਂ ਹੈ ਪਰਮੇਸ਼ਰ ਦੇ। ਪਿਆਰ ਉਹ ਹੁੰਦਾ ਜੋ ਨਿਸਵਾਰਥ ਹੋਵੇ, ਜਿਸ ਵਿੱਚ ਕੋਈ ਵੀ ਸਵਾਰਥ ਨਾ ਹੋਵੇ। ਹਾਲੇਲੂਇਆ। ਅੱਜ ਦੁਨੀਆ ਵਿੱਚ ਝਾਤ ਮਾਰਦੇ ਹਾਂ, ਬਹੁਤ ਅਜਿਹੇ ਲੋਕ ਨੇ ਜਿਨ੍ਹਾਂ ਕੋਲ ਨਾ ਚੰਗਾ ਖਾਣ ਨੂੰ ਆ, ਨਾ ਚੰਗਾ ਪਹਿਨਣ ਨੂੰ ਆ, ਪਰ ਸਾਡੇ ਕੋਲ ਕਿਸੇ ਗੱਲ ਦੀ ਕਮੀ ਨਹੀਂ ਹੈ। ਪਰਮੇਸ਼ਰ ਨੇ ਸਾਨੂੰ ਚੰਗਾ ਖਾਣ ਨੂੰ ਦਿੱਤਾ, ਚੰਗਾ ਪਹਿਨਣ ਨੂੰ ਦਿੱਤਾ, ਚੰਗਾ ਵਾਤਾਵਰਨ ਦਿੱਤਾ। ਇਹ ਕੀ ਹੈ? ਇਹ ਪਿਆਰ ਆ ਪਰਮੇਸ਼ਰ ਦਾ ਸਾਡੇ ਲਈ। ਜਦੋਂ ਅਸੀਂ ਪਾਪੀ ਹੀ ਸੀ, ਪ੍ਰਭੂ ਯਿਸੂ ਮਸੀਹ ਨੇ ਸਾਡੇ ਲਈ ਕੀ ਕੀਤਾ? ਉਹ ਮਰਿਆ, ਉਹਨੇ ਆਪਣਾ ਪਵਿੱਤਰ ਜਿਹੜਾ ਉਹਦਾ ਲਹੂ ਸੀ ਕਰੂਸ 'ਤੇ ਬਹਾ ਦਿੱਤਾ ਸਾਡੇ ਲਈ। ਜਦੋਂ ਅਸੀਂ ਪਾਪ ਵਿੱਚ ਡੁੱਬੇ ਹੋਏ ਸੀ, ਅਸੀਂ ਗੁਨਾਹਾਂ ਵਿੱਚ ਡੁੱਬੇ ਹੋਏ ਸੀ, ਅਸੀਂ ਪਰਮੇਸ਼ਰ ਨੂੰ ਜਾਣਦੇ ਨਹੀਂ ਸੀ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਸੀ, ਉਸ ਸਮੇਂ ਪਰਮੇਸ਼ਰ ਨੇ, ਪ੍ਰਭੂ ਨੇ, ਯਿਸੂ ਮਸੀਹ ਨੇ ਸਾਡੇ ਪਾਪਾਂ ਦੇ ਬਦਲੇ ਆਪਣਾ ਬਲੀਦਾਨ ਦਿੱਤਾ, ਆਪਣਾ ਪਵਿੱਤਰ ਲਹੂ ਸਾਡੇ ਲਈ ਬਹਾ ਦਿੱਤਾ ਉਹਨੇ। ਅਸੀਂ ਇਸ ਲਾਇਕ ਹੀ ਨਹੀਂ ਸੀ, ਪਰ ਫਿਰ ਵੀ ਪਰਮੇਸ਼ਰ ਨੇ ਸਾਡੇ ਨਾਲ ਅਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਆਪ ਵਾਰ ਦਿੱਤਾ ਸਾਡੇ ਲਈ। ਇਹ ਕੀ ਸੀ? ਇਹ ਦਇਆ ਸੀ ਪਰਮੇਸ਼ਰ ਦੀ ਸਾਡੇ ਲਈ, ਇਹ ਉਹਦਾ ਪਿਆਰ ਸੀ ਸਾਡੇ ਲਈ। ਸੋ ਸਾਨੂੰ ਵੀ ਚਾਹੀਦਾ ਕਿ ਅਸੀਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲੀਏ। ਅੱਜ ਆਪਣੇ ਦਿਲਾਂ ਵਿੱਚ, ਆਪਣੇ ਅੰਦਰੋਂ ਤੁਹਾਡੇ ਮਨ ਦੇ ਵਿੱਚ ਹੈ ਕੋਈ ਈਰਖਾ, ਕੋਈ ਵੈਰ ਆ ਕਿਸੇ ਦੇ ਲਈ, ਉਹਨੂੰ ਅੱਜ ਖਤਮ ਕਰੋ। ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲੋ, ਕਿਉਂਕਿ ਜੇ ਪਰਮੇਸ਼ਰ ਨੇ ਆਪਾਂ ਨੂੰ ਪਿਆਰ ਕੀਤਾ ਕਿ ਆਪਾਂ ਵੀ ਇੱਕ ਦੂਜੇ ਦੇ ਨਾਲ ਪਿਆਰ ਰੱਖੀਏ, ਨਾ ਕਿ ਕਿਸੇ ਨਾਲ ਵੈਰ ਰੱਖੀਏ। ਪਰਮੇਸ਼ਰ ਦਾ ਵਚਨ ਤਾਂ ਕਹਿੰਦਾ ਆਪਣੇ ਗੁਆਂਢੀ ਨੂੰ ਵੀ ਆਪਣੇ ਜਿਹਾ ਪਿਆਰ ਕਰ, ਪਰ ਅਸੀਂ ਕਰਦੇ ਕਿੱਥੇ ਹਾਂ? ਅਸੀਂ ਤਾਂ ਮਾੜੀ ਮਾੜੀ ਗੱਲ 'ਤੇ ਲੜਨ ਨੂੰ ਪੈਂਦੇ ਹਾਂ ਵੀ ਜੇ ਉਹਨੇ ਸਾਡੇ ਗੇਟ ਦੇ ਮੂਹਰੇ ਗੱਡੀ ਖੜ੍ਹਾ ਤੀ, ਅਸੀਂ ਅਗਲੇ ਨੂੰ ਗਲੋਂ ਪੈਂਦੇ ਹਾਂ, ਲੜਨ ਨੂੰ ਪੈਂਦੇ ਹਾਂ। ਪਿਆਰ ਕਿੱਥੇ ਸਾਡੇ ਵਿੱਚ? ਸੋ ਜ਼ਰੂਰਤ ਅੱਜ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲਣ ਦੀ ਕਿ ਜੇ ਉਹਨੇ ਆਪਣੇ ਨਾਲ ਪਿਆਰ ਕੀਤਾ ਤਾਂ ਆਪਾਂ ਵੀ ਇੱਕ ਦੂਜੇ ਨਾਲ ਪਿਆਰ 'ਚ ਰਹੀਏ, ਇੱਕ ਦੂਜੇ ਨਾਲ ਪਿਆਰ ਕਰੀਏ। ਹਾਲੇਲੂਇਆ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਆਓ ਅਸੀਂ ਪ੍ਰਾਰਥਨਾ ਕਰਾਂਗੇ ਇਸ ਵਚਨ ਦੇ ਲਈ। ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ ਤੇਰੇ ਵਚਨ ਦੇ ਲਈ, ਜੋ ਤੂੰ ਸਾਨੂੰ ਅੱਜ ਦਾ ਵਚਨ ਦਿੱਤਾ ਮੇਰੇ ਪਿਤਾ। ਐ ਮੇਰੇ ਬਾਪ, ਸੱਚਮੁੱਚ ਪਿਤਾ, ਜਦੋਂ ਅਸੀਂ ਪਾਪੀ ਹੀ ਸੀ ਤੂੰ ਸਾਡੇ ਲਈ ਮਰਿਆ ਮੇਰੇ ਖੁਦਾਵੰਦ ਮਹਾਨ ਪਰਮੇਸ਼ਰ। ਅੱਜ ਅਸੀਂ ਆਪਣੇ ਗੁਨਾਹਾਂ ਤੋਂ, ਪਾਪਾਂ ਤੋਂ ਤੌਬਾ ਕਰਕੇ ਪਿੱਛੇ ਮੁੜਦੇ ਹਾਂ ਮੇਰੇ ਪ੍ਰਭੂ ਜੀ, ਔਰ ਤੇਰੇ ਦਿੱਤੇ ਬਲੀਦਾਨ ਨੂੰ ਯਾਦ ਕਰਦੇ ਹਾਂ ਮੇਰੇ ਖੁਦਾਵੰਦਾ ਮਹਾਨ ਪਰਮੇਸ਼ਵਰ। ਤੂੰ ਸਾਡੇ ਲਈ ਮਾਰ ਖਾਧੀ ਮੇਰੇ ਖੁਦਾਵੰਦਾ, ਤੂੰ ਸਾਡੇ ਪਾਪ ਆਪਣੇ ਸਿਰ ਲੈ ਲਏ ਮੇਰੇ ਮਹਾਨ ਪਰਮੇਸ਼ਰ, ਤੂੰ ਆਪਣਾ ਪਵਿੱਤਰ ਲਹੂ ਬਹਾ ਦਿੱਤਾ ਸਾਡੇ ਲਈ ਮੇਰੇ ਪਿਤਾ ਖੁਦਾਵੰਦਾ। ਤੂੰ ਅਜਿਹਾ ਪਿਆਰ ਕੀਤਾ ਸਾਡੇ ਨਾਲ ਕਿ ਆਪਣੇ ਇਕਲੌਤੇ ਪੁੱਤਰ ਦਾ ਵੀ ਸਰਫਾ ਨਹੀਂ ਕੀਤਾ ਮੇਰੇ ਪ੍ਰਭੂ ਜੀ। ਤੇਰਾ ਧੰਨਵਾਦ ਆ ਮੇਰੇ ਖੁਦਾਵੰਦਾ ਮਹਾਨ ਪਰਮੇਸ਼ਰ। ਅੱਜ ਅਸੀਂ ਵੀ ਤੇਰੇ ਵਚਨ 'ਤੇ ਚੱਲੀਏ ਮੇਰੇ ਪ੍ਰਭੂ ਜੀ, ਤੇਰੇ ਵਚਨ ਦੇ ਅਨੁਸਾਰ ਚੱਲੀਏ ਮੇਰੇ ਖੁਦਾਵੰਦਾ, ਤੇਰੀਆਂ ਆਗਿਆਵਾਂ ਨੂੰ ਮੰਨੀਏ ਮੇਰੇ ਮਹਾਨ ਪਿਤਾ। ਖੁਦਾ ਬਾਪ, ਤੂੰ ਤਰਸ ਕਰ ਆਪਣੇ ਬੱਚਿਆਂ 'ਤੇ, ਦਇਆ ਕਰ ਮੇਰੇ ਮਹਾਨ ਪਰਮੇਸ਼ਰ, ਤੇਰਾ ਸੁਭਾਅ ਸਾਡੇ ਅੰਦਰ ਆ ਜਾਵੇ ਮੇਰੇ ਪਿਤਾ।
ਐ ਮੇਰੇ ਖੁਦਾਵੰਦਾ, ਸਾਡੇ ਅੰਦਰੋਂ ਅੱਜ ਗੁੱਸੇ ਵਾਲੀ, ਵਿਰੋਧ ਵਾਲੀ ਆਤਮਾ ਤੇਰੇ ਸਮਰਥੀ ਨਾਮ ਦੇ ਵਿੱਚ ਨਿਕਲ ਜਾਵੇ ਔਰ ਤੇਰਾ ਸੁਭਾਅ ਆਵੇ ਸਾਡੇ ਅੰਦਰ ਮੇਰੇ ਮਹਾਨ ਪ੍ਰਭੂ ਜੀ। ਖੁਦਾਵੰਦਾ, ਤੇਰੇ ਵਚਨ ਤੇ ਚੱਲਣ ਵਾਲੇ ਬਣੀਏ ਮੇਰੇ ਪਿਤਾ। ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦਾ, ਤਰਸ ਕਰ ਮੇਰੇ ਮਹਾਨ ਪਰਮੇਸ਼ਵਰ। ਐ ਮੇਰੇ ਪਿਤਾ, ਜੋ ਲਾਚਾਰ ਨੇ, ਜੋ ਬਿਮਾਰ ਨੇ ਅੱਜ ਮੇਰੇ ਖੁਦਾਵੰਦਾ, ਉਹਨਾਂ ਤੇਰੇ ਸਮਰਥੀ ਨਾਮ ਦੇ ਵਿੱਚ ਚੰਗਿਆਈ ਮਿਲੇ ਪ੍ਰਭੂ ਜੀ। ਤੇਰੇ ਨਾਮ ਦੇ ਵਿੱਚ ਮੇਰੇ ਖੁਦਾਵੰਦਾ, ਉਹਨਾਂ ਦੀਆਂ ਲਾਚਾਰੀਆਂ, ਬਿਮਾਰੀਆਂ ਉਹਨਾਂ ਨੂੰ ਛੱਡ ਜਾਣ ਮੇਰੇ ਪ੍ਰਭੂ ਜੀ। ਐ ਮੇਰੇ ਪਿਤਾ, ਜਿਨ੍ਹਾਂ ਕੋਲ ਰੋਜ਼ਗਾਰ ਨਹੀਂ ਹੈ ਮੇਰੇ ਖੁਦਾਵੰਦਾ, ਉਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਾ ਮੇਰੇ ਪ੍ਰਭੂ ਜੀ। ਦਇਆ ਕਰ ਉਹਨਾਂ ਤੇ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਵਰ, ਤੂੰ ਤਰਸ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਤੂੰ ਦਇਆ ਕਰਨ ਵਾਲਾ ਪਰਮੇਸ਼ਵਰ ਹੈ ਮੇਰੇ ਖੁਦਾਵੰਦਾ। ਐ ਮੇਰੇ ਪਿਤਾ, ਤੇਰੇ ਜਿੰਨੇ ਵੀ ਸੇਵਕ ਸੰਤ ਨੇ ਮੇਰੇ ਪ੍ਰਭੂ ਜੀ, ਉਹਨਾਂ ਦੀ ਰੱਖਿਆ ਕਰ ਮੇਰੇ ਪ੍ਰਭੂ ਜੀ। ਜਿੱਥੇ ਵੀ ਤੇਰੇ ਨਾਮ ਦੇ ਵਿੱਚ ਬੰਦਗੀਆਂ ਹੁੰਦੀਆਂ ਨੇ ਮੇਰੇ ਮਹਾਨ ਪਰਮੇਸ਼ਵਰ, ਉੱਥੇ ਵੀ ਤੇਰੇ ਸਵਰਗੀ ਦੂਤਾਂ ਦੇ ਪਹਿਰੇ ਲਗਾ ਦਿੰਦੇ ਮੇਰੇ ਖੁਦਾਵੰਦਾ। ਐ ਮੇਰੇ ਪਿਤਾ, ਦਇਆ ਕਰਨੀ ਆਪਣੇ ਬੱਚਿਆਂ ਤੇ ਮੇਰੇ ਪਰਮੇਸ਼ਵਰ। ਜਿੰਨੀਆਂ ਵੀ ਤੇਰੀਆਂ ਕਲੀਸਿਆਵਾਂ ਨੇ ਮੇਰੇ ਮਹਾਨ ਪ੍ਰਭੂ ਜੀ, ਉਹਨਾਂ ਤੇ ਦਇਆ ਕਰ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਵਰ, ਤੇਰਾ ਸ਼ਹਿਰ ਯਰੂਸ਼ਲਮ ਵਧੇ ਫੁੱਲੇ ਮੇਰੇ ਪਿਤਾ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਖੁਦਾ ਬਾਪ। ਜਿਨ੍ਹਾਂ ਭੈਣਾਂ ਦੇ ਕੋਲ ਬੱਚੇ ਨਹੀਂ ਹੈ ਮੇਰੇ ਮਹਾਨ ਪਰਮੇਸ਼ਵਰ, ਅੱਜ ਉਹਨਾਂ ਦੀਆਂ ਬੰਦ ਕੁੱਖਾਂ ਤੇਰੇ ਸਾਮਰਥੀ ਨਾਮ ਦੇ ਵਿੱਚ ਖੁੱਲ੍ਹ ਜਾਣ ਮੇਰੇ ਪਿਤਾ। ਖੁਦਾ ਬਾਪ, ਉਹਨਾਂ ਦੇ ਬੰਦ ਕੁੱਖਾਂ ਖੁੱਲ੍ਹ ਜਾਣ ਅੱਜ ਤੇਰੇ ਸਾਮਰਥੀ ਨਾਮ ਦੇ ਵਿੱਚ ਮੇਰੇ ਪ੍ਰਭੂ ਜੀ। ਖੁਦਾ ਬਾਪ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ। ਆਵਦੇ ਵਚਨ ਦੇ ਜ਼ਰੀਏ ਮੇਰੇ ਖੁਦਾ ਬਾਪ ਤੇਰਾ ਅਭਿਸ਼ੇਕ ਉਤਰੇ ਮੇਰੇ ਪਿਤਾ। ਇਸ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰ ਮੇਰੇ ਪਿਤਾ, ਕਿਉਂਕਿ ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ, ਤੂੰ ਰਹਿਮ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ। ਤੇਰਾ ਧੰਨਵਾਦ ਹੈ, ਤੇਰਾ ਧੰਨਵਾਦ ਕਰਦੇ ਮੇਰੇ ਖੁਦਾਵੰਦਾ ਮਹਾਨ ਪਿਤਾ। ਖੁਦਾਵੰਦ, ਸਾਰਾ ਆਦਰ, ਮਹਿਮਾ, ਜਲਾਲ ਤੇਰੇ ਨਾਮ ਨੂੰ ਮਿਲੇ ਮੇਰੇ ਪਿਤਾ। ਖੁਦਾ ਬਾਪ, ਇਸ ਛੋਟੀ ਜਿਹੀ ਪ੍ਰਾਰਥਨਾ ਨੂੰ ਸੁਣ ਤੇ ਕਬੂਲ ਕਰ। ਦੁਆ ਯੀਸ਼ੂ ਨਾਸਰੀ ਦੇ ਸਮਰਥੀ ਤੇ ਮਿੱਠੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ।